ਬੂਟਾਂ ਵਾਲੇ ਮਾਮਲੇ ਤੇ ਦੋ ਹੀ ਨਾਂ ਚੱਲਦੇ ਆ, ਪੈਲ ਵਾਲਾ ਸੇਠੀ ਤੇ ਰਾਮਪੁਰੇ ਵਾਲਾ ਜੇਠੀ। ਹੁਣ ਜੇਠੀ ਨੇ ਕਰਤੇ ਚਾਂਦੀ ਦੇ ਸਿੱਕੇ ਫ੍ਰੀ। ਜਿਹੜਾ 5000 ਦੀ ਸ਼ਾਪਿੰਗ ਕਰੂ ਉਹਨੂੰ
2000 ਦਾ ਸਿੱਕਾ ਚਾਂਦੀ ਦਾ ਜਮਾ ਓਰੀਜਨਲ ਬਿਲਕੁਲ ਫ੍ਰੀ ਦਿੱਤਾ ਜਾਊ।
ਕੋਈ ਡਰਾ ਨਹੀਂ, ਕੋਈ ਪਰਚੀ ਨਹੀਂ।
ਕੋਈ ਪਰਚੀ ਨਹੀਂ।
ਬੂਟ ਸਾਰੇ ਜੈਨੂਅਨ ਨੇ ਬਈ?
ਸਾਰੇ ਟੋਟਲੀ ਜੈਨੂਅਨ ਜੀ। ਇਧਰੋਂ ਚੈੱਕ ਕਰੋ, ਸਾਰਾ ਸਟਾਕ ਪਿਆ ਆਪਣੇ ਕੋਲ। ਵਿਆਹ ਸ਼ਾਦੀਆਂ ਦਾ ਵੀ ਆ ਗਿਆ, ਕੈਜ਼ੂਅਲ ਜਿਨ੍ਹਾਂ ਨੇ ਪਾਉਣਾ ਉਹ ਵੀ ਸਟਾਕ ਆਪਣੇ ਕੋਲ ਅਵੇਲੇਬਲ ਹੈ।
ਬਾਕੀ ਇਸ ਤਰ੍ਹਾਂ ਦੀਆਂ ਚੱਪਲਾਂ?
ਬਾਕੀ ਵੱਡੇ ਵੱਡੇ ਬ੍ਰਾਂਡਾਂ ਦੀਆਂ ਚੱਪਲਾਂ ਆਪਾਂ ਤੁਹਾਨੂੰ ਬਿਲਕੁਲ ਜਾਇਜ਼ ਰੇਟਾਂ ਤੇ ਦਿੱਤੀਆਂ ਜਾਣਗੀਆਂ। ਰਕਾਬੀਆਂ, ਸਨੀਕਰ, ਹਾਈ ਨੈਕ, ਵੱਡੇ ਵੱਡੇ ਬ੍ਰਾਂਡ ਜੋ ਤੁਹਾਨੂੰ ਚਾਹੀਦਾ ਉਹ ਆਪਣੇ ਕੋਲ ਅਵੇਲੇਬਲ ਹੈ। ਕੋਈ ਮੰਗਾ ਕੇ ਨਹੀਂ ਦਿੰਦੇ, ਅਵੇਲੇਬਲ ਹੈ।
ਸਕੀਮ ਕਿੰਨਾ ਚਿਰ ਹੈ?
ਸਕੀਮ ਦੀਵਾਲੀ ਤੱਕ।
ਤੇ ਰਾਮਪੁਰਾ ਫੂਲ ਦੇ ਵਿੱਚ ਬਾਈ ਉਹਨਾਂ ਦਾ ਸ਼ੋਰੂਮ ਆ, ਲੋਕੇਸ਼ਨ ਦੱਸ ਦਿਓ।
HDFC bank ਦੇ ਬਿਲਕੁਲ ਸਾਹਮਣੇ ਜੀ, ਬੈਂਕ ਬਾਜ਼ਾਰ, ਰਾਮਪੁਰਾ ਫੂਲ ਜੀ।
ਆਨਲਾਈਨ ਭੇਜ ਦੋਗੇ?
ਆਨਲਾਈਨ ਜੀ, ਜਿੱਥੇ ਮਰਜ਼ੀ ਕਰ ਲਓ, ਆਪਣੀ ਡਿਲੀਵਰੀ ਆਲ ਇੰਡੀਆ ਫ੍ਰੀ ਹੈ, ਠੀਕ ਹੈ ਜੀ। ਤੇ ਦੀਵਾਲੀ ਤੱਕ ਇਹ ਵੀ ਆਫਰ ਹੈ NRI ਵੀਰਾਂ ਲਈ, ਸਿਰਫ 4500 ਰੁਪਏ 'ਚ ਡਿਲੀਵਰੀ ਜਿੱਥੇ ਮਰਜ਼ੀ।
ਤੇ ਵੀਡੀਓ ਸ਼ੇਅਰ ਕਰਕੇ ਆਪਣੇ ਖਾਸ ਦੋਸਤਾਂ ਨੂੰ ਜਰੂਰ ਭੇਜ ਦਿਓ। ਬਾਕੀ ਨਵੇਂ ਨਵੇਂ ਬੂਟ ਵੇਖਣ ਲਈ ਬਾਈ ਜੇਠੀ ਦਾ ਪੇਜ ਵੀ ਜਰੂਰ ਫੋਲੋ ਕਰ ਲਿਓ ਜੀ।